ਸਬਜ਼ੀ ਖਾਣੀ ਤਾਂ ਹੈ ਹੀ ਹੈ, ਥੋੜੀ ਘੱਟ ਖਾ ਲਾਂਗੇ, ਖਾਵਾਂਗੇ ਜ਼ਰੂਰ।
ਬਹੁਤ ਫਰਕ ਪਿਆ ਜੀ, ਆਮ ਬੰਦਾ ਤੇ ਰੁਲ ਗਿਆ ਜੀ।
ਸਾਰੇ ਮਹਿੰਗੇ। ਘੀਆ 40 ਰੁਪਏ, ਟਿੰਡੇ 50 60, ਗੋਭੀ ਇੰਨਾ, ਇਸ ਤਰ੍ਹਾਂ ਮਟਰ 100 ਰੁਪਏ ਕਿਲੋ। ਇੱਕ ਖਾਣਾ ਕੀ ਹੈ, ਥੋੜਾ ਕੁ ਖਾਣਾ ਵੀ ਛੱਡ ਦਿੱਤਾ ਤੇ ਥੋੜਾ ਕੁ ਘੱਟ ਵੀ ਕਰਨੇ ਆ, ਬੱਚਿਆਂ ਦੇ ਗਲੇ ਘੋਟਣੇ ਆ ਵੀ ਰਹਿਣ ਦਿਓ, ਰਹਿਣ ਦਿਓ।
ਗਰਮੀ ਦਾ ਅਸਰ ਸਬਜ਼ੀਆਂ ਤੇ ਦੇਖਣ ਨੂੰ ਮਿਲ ਰਿਹਾ ਹੈ, ਜਿਸ ਦੇ ਚਲਦਿਆਂ ਰੋਜ਼ਾਨਾ ਖਾਣ ਵਾਲੀਆਂ ਸਬਜ਼ੀਆਂ ਦੇ ਰੇਟ ਵਧ ਰਹੇ ਹਨ ਅਤੇ ਮਹਿਲਾਵਾਂ ਦੀ ਰਸੋਈ ਦਾ ਬਜਟ ਵੀ ਵਿਗੜ ਰਿਹਾ ਹੈ। ਅੱਜ ਕਪੂਰਥਲਾ ਦੀ ਗੱਲ ਕੀਤੀ ਜਾਵੇ ਤਾਂ ਕਪੂਰਥਲਾ ਦੀ ਸਬਜ਼ੀ ਮੰਡੀ ਵਿੱਚ ਸਬਜ਼ੀ ਦੇ ਰੇਟ ਕੁਝ ਇਸ ਤਰ੍ਹਾਂ ਰਹੇ। ਜੋ ਪਿਆਜ਼ ਪਹਿਲਾਂ 25 ਰੁਪਏ ਕਿਲੋ ਮਿਲਦਾ ਸੀ, ਹੁਣ 35 ਰੁਪਏ ਕਿਲੋ ਮਿਲ ਰਿਹਾ ਹੈ। ਅਦਰਕ ਪਹਿਲਾਂ 150 ਰੁਪਏ ਸੀ, ਹੁਣ 200 ਰੁਪਏ ਕਿਲੋ। ਮਟਰ 60 ਰੁਪਏ ਪਹਿਲਾਂ ਤੇ ਹੁਣ 80 ਰੁਪਏ। ਕਰੇਲੇ ਪਹਿਲਾਂ 30 ਰੁਪਏ ਕਿਲੋ ਸੀ, ਹੁਣ 40 ਰੁਪਏ ਕਿਲੋ ਹੋਏ ਹਨ। ਇਸ ਤਰ੍ਹਾਂ ਵੱਖ-ਵੱਖ ਸਬਜ਼ੀਆਂ ਦੇ ਵੀ ਰੇਟ ਵਧੇ ਹਨ।
ਨਹੀਂ, ਉਹ ਤਾਂ ਫਰਕ ਪੈਂਦਾ ਆਮ ਬੰਦੇ ਹੂੰ।
ਬਹੁਤ ਫਰਕ ਆ ਜੀ। ਹਾਂ, ਸਬਜ਼ੀ ਇੰਨੀ ਮਹਿੰਗੀ ਹੋ ਗਈ ਹੈ ਜੀ, ਹਰ ਚੀਜ਼।
ਕੀ ਕਾਸਟ ਨੋਟ ਕੀਤਾ ਜਿਹੜਾ ਮਹਿੰਗਾ ਹੋਇਆ ਤੁਸੀਂ?
ਹਰ ਚੀਜ਼ ਆ ਦੇਖੋ ਜੀ, ਹਰ ਚੀਜ਼ ਦਾ।
ਜਿੱਦਾਂ ਪਿਆਜ਼ ਜਾਂ ਕੀ?
ਪਿਆਜ਼ ਅੱਗੇ ਕੱਲ 3 ਕਿਲੋ 100 ਦੇ ਲਿੱਤੇ ਆ, ਪਹਿਲਾਂ 2-3 ਦਿਨ ਉਹ 4 ਕਿਲੋ ਸੀ, ਅੱਜ 3 ਕਿਲੋ ਮਿਲਦੇ ਪਏ। ਇੱਦਾਂ ਦੀਆਂ ਬਹੁਤ ਚੀਜ਼ਾਂ ਹੈਗੀਆਂ।
ਆਮ ਬੰਦੇ ਤੇ ਅਸਰ ਪੈਂਦਾ ਜੀ?
ਬਹੁਤ ਫਰਕ ਪਿਆ ਜੀ, ਗਰੀਬ ਆਦਮੀ ਦਾ ਤੇ ਜਿੱਦਾਂ ਆਮ ਬੰਦਾ ਤੇ ਰੁਲ ਗਿਆ ਜੀ। ਉਹ ਖਾਣ ਤੋਂ ਬੈਠਾ ਆ, ਸਹੀ ਤਰ੍ਹਾਂ ਖਾਣ ਪੀ ਨਹੀਂ ਸਕਦੇ।
ਤੇ ਕੀ ਕਰ ਰਹੇ ਹੋ, ਘੱਟ ਲੈ ਜਾ ਰਹੇ ਹੋ ਸਬਜ਼ੀ?
ਲਿਆ, ਬਿਲਕੁਲ ਬਿਲਕੁਲ।
ਘੱਟ ਲੈ ਕੇ ਜਾ ਰਹੇ ਹੋ।
ਬਿਲਕੁਲ ਬਿਲਕੁਲ।
ਸਬਜ਼ੀ ਖਾਣੀ ਤਾਂ ਹੈ ਹੀ ਹੈ, ਥੋੜੀ ਘੱਟ ਖਾ ਲਾਂਗੇ, ਖਾਵਾਂਗੇ ਜ਼ਰੂਰ।
ਖਾਓਗੇ ਜ਼ਰੂਰ। ਕੀ ਕੀ ਮਹਿੰਗਾ ਹੋਇਆ, ਕੀ ਸੋਚਦੇ ਹੋ, ਕੀ ਕੀ ਜਿਹੜੀ ਡੇਲੀ ਚੀਜ਼ ਦੀਆਂ ਨੀਡਾਂ ਮਹਿੰਗੀਆਂ ਹੋਈਆਂ ਕਿ ਸਬਜ਼ੀਆਂ ਹਰੀਆਂ ਮਹਿੰਗੀਆਂ ਹੋਈਆਂ?
ਨਹੀਂ, ਮਹਿੰਗੀ ਹੋਈ ਗਈ ਹੈ ਕਿ ਆਪਣਾ ਚੋਣਾਂ ਦੇ ਬਾਅਦ ਸਾਰਾ ਕੁਝ ਮਹਿੰਗਾ ਹੋ ਗਿਆ ਹੈ ਕਿ ਨਹੀਂ?
ਕੀ ਰੇਟਾਂ 'ਚ ਕੀ ਫਰਕ ਹੈ ਜਿਹੜੀ ਚੀਜ਼ ਪਹਿਲਾਂ ਘੱਟ ਲਿਜਾਉਂਦੇ, ਮੰਨ ਲਓ ਗੋਭੀ ਮਹਿੰਗੀ ਹੋਈ ਹੈ ਜਾਂ ਮਟਰ ਮਹਿੰਗੇ ਹੋਏ ਨੇ, ਕੀ ਮਹਿੰਗਾ ਲੱਗਾ ਹੈ?
ਗੋਭੀ ਤਾਂ ਖਾਂਦੇ ਨਹੀਂ ਅਸੀਂ ਹੁਣ, ਮੌਸਮ ਨਹੀਂ ਹੈ। ਠੀਕ ਹੈ।
ਹੋਰ ਕਿਹੜੀ ਚੀਜ਼ ਜਿਹੜੀ ਤੁਸੀਂ ਲਿਜਾਂਦੇ ਸੀ ਅੱਜ ਦੇਖਿਆ ਮਹਿੰਗੀ ਹੋ ਗਈ ਹੈ?
ਅੱਜ ਤਾਂ ਆਵੇ ਲੈਣਾ ਵਾ, ਰੇਟ ਦੇਣੇ ਅੱਜ ਤਾਂ ਹੋਰ ਨਹੀਂ ਕਹਿ ਸਕਦੇ।
ਫਿਰ ਵੀ ਫਰਕ ਪਿਆ ਹੈ ਸਬਜ਼ੀਆਂ ਦੇ ਰੇਟਾਂ 'ਚ?
ਫਰਕ ਤਾਂ ਜ਼ਰੂਰ ਹੈਗਾ।
ਕੀ ਕੀ ਸਬਜ਼ੀ ਤੁਹਾਡੇ ਕੋਲ ਹੈਗੀ ਔਰ ਕੀ ਕੀ ਸਬਜ਼ੀ ਮਹਿੰਗੀ ਹੋ ਗਈ, ਪਿਛਲੇ ਰੇਟ ਕੀ ਸੀ ਤੇ ਹੁਣ ਕੀ ਨੇ?
ਪਿਛਲੇ ਰੇਟ 'ਚ ਹੁਣ ਦੇ ਰੇਟ 'ਚ ਬਹੁਤ ਫਰਕ ਹੈ ਜੀ। ਕਿਉਂ ਸਾਡਾ ਸਬਜ਼ੀ ਜ਼ਿਆਦਾ ਖਰਾਬ ਹੋ ਰਿਹਾ ਪਿੱਛੋਂ। ਸਬਜ਼ੀ ਵਜ੍ਹਾ ਇਹੀ ਹੈ, ਪਿੱਛੇ ਸਬਜ਼ੀ ਆ ਰਿਹਾ ਹੈ ਬਹੁਤ ਜ਼ਿਆਦਾ ਆਉਂਦੇ ਸੀ ਪਹਿਲੇ, ਹੁਣ ਘਟ ਗਿਆ, ਪਿੱਛੋਂ ਖਰਾਬ ਹੋ ਰਿਹਾ। ਜੇ ਸਾਡੇ ਕੋਲ ਅੱਜ ਆਇਆ ਵਾ, ਅੱਜ ਜਿਹੜਾ ਵਿਕ ਗਿਆ ਵਿਕ ਗਿਆ, ਕੱਲ ਨੂੰ ਸਾਨੂੰ ਸਿੱਟਣੇ ਪੈਂਦੇ ਆ।
ਮਹਿੰਗਾ ਕੀ ਕੀ ਹੋਇਆ ਲਿਸਟ ਵਾਈਜ਼ ਦੱਸੋ।
ਮਹਿੰਗਾ ਹਰ ਇੱਕ ਚੀਜ਼, ਪਿਆਜ਼ ਵੀ ਮਹਿੰਗੇ ਹੋ ਗਿਆ ਵਾ।
ਕੀ ਭਾਅ ਸੀ ਤੇ ਕਿੱਦਾਂ ਇਦਾਂ ਦਾ?
ਪਿਆਜ਼ ਪਹਿਲੇ 100 ਦੇ 4 ਕਿਲੋ ਸੀ, 25 ਰੁਪਏ ਕਿਲੋ, ਹੁਣ 40 ਰੁਪਏ ਕਿਲੋ, 35 40 ਰੁਪਏ ਕਿਲੋ ਪਿਆਜ਼ ਦਾ ਭਾਅ ਹੋ ਗਿਆ। ਆਲੂ 25 30 ਰੁਪਏ ਕਿਲੋ ਆਲੂ ਹੋ ਗਿਆ ਵਾ। ਟਮਾਟਰ 10 ਰੁਪਏ ਕਿਲੋ ਟਮਾਟਰ ਦਾ ਤਾਂ ਨਾਰਮਲ ਰੇਟ ਆ। ਜਿਹੜਾ ਟਿੰਡੇ ਉਂਡੇ, ਹਰ ਇੱਕ ਚੀਜ਼, ਲੋਕਲ ਚੀਜ਼ ਮਹਿੰਗੀ ਆ ਇਸ ਟਾਈਮ।
ਕਿਹੜੀਆਂ ਸਬਜ਼ੀਆਂ ਹਰੀਆਂ ਖਾਸ ਕਰਕੇ ਮਹਿੰਗੀਆਂ ਹੋਈਆਂ?
ਹਰੀ ਸਬਜ਼ੀ ਵੀ ਮਹਿੰਗੀ ਹੈ ਤੇ ਨਾਲ ਨਾਲ ਨਿੰਬੂ ਆ, ਚਲੋ ਇਹ ਤੋਂ ਸੌਦਾ ਲੋਕਲ ਆ, ਨਿੰਬੂ ਕਿਹੜਾ ਲੋਕਲ ਆ? ਨਿੰਬੂ ਤਾਂ ਮਹਾਰਾਸ਼ਟਰ ਤੋਂ ਆਉਂਦੇ ਆ। ਨਿੰਬੂ ਕਿਹੜਾ ਸਸਤੇ ਆ?
ਕੀ ਭਾਅ ਹੋ ਗਿਆ?
ਨਿੰਬੂ 120 ਰੁਪਏ ਕਿਲੋ, 130 ਰੁਪਏ ਕਿਲੋ ਨਿੰਬੂ ਹੈ ਇਸ ਟਾਈਮ।
ਪਹਿਲੇ ਕੀ ਸੀ?
ਪਹਿਲੇ ਵਹੀ ਅਬ ਵਿਚਕਾਰ ਜੇ ਸਸਤੇ ਹੋ ਗਏ, 80 ਰੁਪਏ ਕਿਲੋ ਹੋ ਗਏ। ਇਲੈਕਸ਼ਨ ਤੋਂ ਪਹਿਲੇ 80 ਰੁਪਏ ਕਿਲੋ ਹੋ ਗਿਆ ਸੀ, ਇਲੈਕਸ਼ਨ ਤੋਂ ਬਾਅਦ ਫਿਰ ਮਹਿੰਗੇ ਹੋ ਗਿਆ।
ਫਿਰ ਮਹਿੰਗੇ ਹੋ ਗਏ।
ਫਿਰ ਮਹਿੰਗੇ ਗਰਮੀ ਤਾਂ ਬਹੁਤ ਆਈ, ਗਰਮੀ ਕਰਕੇ ਸੌਦਾ ਹੀ ਖਰਾਬ ਹੋ ਰਿਹਾ, ਪਿੱਛੋਂ ਨਹੀਂ ਆਉਂਦੇ, ਇਹਦੇ ਕਰਕੇ ਸੌਦਾ ਮਹਿੰਗੇ ਆ।
ਇਹਦੇ ਪਿੱਛੇ ਕੋਈ ਗਰਮੀ ਵੀ ਵਜ੍ਹਾ ਹੈਗੀ ਹੈ?
ਜਿੱਦਾਂ ਆਪਾਂ ਕਮੇਟੀ ਪਾਇਆ ਵਾ, ਤੁਹਾਨੂੰ ਵੀ ਲੋੜ ਆ, ਸਾਨੂੰ ਵੀ ਲੋੜ ਆ। ਬੋਲੀ ਪਾਣਾ ਵਾ, ਜੇ ਦੋ ਚੀਜ਼ ਲੈਣ ਵਾਲੇ, ਦੋ ਚੀਜ਼ ਆਇਆ, 10 ਜਣੇ ਲੈਣ ਵਾਲੇ, ਬੋਲੀ ਹੋਣਾ ਵਧਣਾ ਹੀ ਆ। ਤੁਹਾਨੂੰ ਵੀ ਲੋੜ ਆ, ਉਹਨੂੰ ਵੀ ਲੋੜ ਆ। ਬੋਲੀ ਕਰੀ ਜਾਓ, ਵਧੀ ਜਾਓ, ਵਧੀ ਜਾਓ।
ਤੇ ਇਹ ਆਮ ਲੋਕ ਸਬਜ਼ੀ ਘੱਟ ਵੀ ਖਰੀਦ ਰਹੇ ਹੁਣ?
ਸੌਦਾ ਤੇ ਬਹੁਤ ਘੱਟ ਖਰੀਦਦੇ ਆ, ਮਗਰ
ਸੇਲ 'ਚ ਫਰਕ ਪਿਆ ਹੈ?
ਬਹੁਤ ਜ਼ਿਆਦਾ ਫਰਕ ਪਿਆ ਵਾ। ਜੇ ਸੌਦਾ ਹੁਣ ਸਾਡੇ ਕੋਲ ਆ, ਜਿਹੜਾ ਮਹਿੰਗੇ ਆ, ਉਹ ਲੋਕੀ ਘੱਟ ਲੈਂਦੇ ਆ, ਸਸਤੇ 'ਚ ਕਹਿੰਦੇ ਉਹ ਜ਼ਿਆਦਾ ਲੈ ਲਵਾਂ, ਆਹ ਗੱਲ ਹੋ ਗਿਆ।
ਪਹਿਲਾਂ ਕਿੰਨੇ ਨੂੰ ਲਿਜਾਂਦੇ ਸੀ?
ਪਹਿਲਾਂ 40 ਹੀ ਸੀ।
ਹੋਰ ਕੀ ਕੀ ਮਹਿੰਗਾ ਲੱਗਿਆ?
ਕਾਫੀ ਚੀਜ਼ਾਂ ਮਹਿੰਗੀਆਂ ਹੋ ਚੁੱਕੀਆਂ, ਉਹ ਬਾਕੀ ਆਂਟੀ ਨੂੰ ਪੁੱਛ।
ਲੇਡੀਜ਼ ਦਾ ਫਰਕ ਪੈਂਦਾ ਹੈ ਜਦੋਂ ਘਰ ਦੀ ਰਸੋਈ ਦੇ ਵਿੱਚ ਸਬਜ਼ੀ ਮਹਿੰਗੀ ਹੋ ਜਾਏ?
ਹਾਂਜੀ।
ਕਿਸ ਤਰ੍ਹਾਂ ਮੈਨੇਜ ਕਰ ਰਹੇ ਹੋ, ਘੱਟ ਲਿਜਾ ਰਹੇ?
ਹਾਂਜੀ।
ਅੱਗੇ ਨਾਲੋਂ?
ਹਾਂਜੀ।
ਸਾਰੀਆਂ ਮਹਿੰਗੀਆਂ। ਇੱਕ ਟਮਾਟਰ ਅੱਜ 10 ਰੁਪਏ ਕਿਲੋ ਵੀ ਖਰਾਬ ਹੋਣ ਡਿਆ ਤਾਂ ਕਰਕੇ। ਇਹ ਵੀ ਕੀ ਕਰਨ ਵਿਚਾਰੇ। ਇਹਨਾਂ ਨੇ ਪੈਸੇ ਸਾਰੇ ਮਹਿੰਗੇ।
ਹੋਰ ਕੀ ਕੀ ਮਹਿੰਗਾ ਹੋਇਆ?
ਘੀਆ 40 ਰੁਪਏ, ਟਿੰਡੇ 50 60, ਗੋਭੀ ਇੰਨਾ, ਇਸ ਤਰ੍ਹਾਂ ਮਟਰ 100 ਰੁਪਏ ਕਿਲੋ, 100। ਖਾਣਾ ਕੀ ਹੈ?
ਤੇ ਕਿਸ ਤਰ੍ਹਾਂ ਕਰ ਰਹੇ ਹੋ? ਇੰਨੀ ਮਹਿੰਗੀ ਹੋ ਗਈ, ਘੱਟ ਲਿਜਾ ਰਹੇ ਕਿ ਖਾਣਾ ਛੱਡਤਾ ਹੈ?
ਥੋੜਾ ਕੁ ਖਾਣਾ ਵੀ ਛੱਡ ਦਿੱਤਾ ਤੇ ਥੋੜਾ ਕੁ ਘੱਟ ਵੀ ਕਰਨੇ ਆ, ਬੱਚਿਆਂ ਦੇ ਗਲੇ ਘੋਟਣੇ ਆ ਵੀ ਰਹਿਣ ਦਿਓ, ਰਹਿਣ ਦਿਓ, ਰਹਿਣ ਦਿਓ, ਨਹੀਂ ਕੰਮ।
ਤੇ ਲੇਡੀਜ਼ ਵਾਸਤੇ ਘਰ ਦੀ ਰਸੋਈ ਚਲਾਉਣਾ ਬੜਾ ਔਖਾ ਕੰਮ ਹੁੰਦਾ ਹੈ, ਹੁਣ ਜੇ ਭਾਅ ਵੱਧ ਗਏ ਹੋਰ ਔਖਾ ਹੋ ਗਿਆ।
ਤੇ ਹੋਰ ਔਖਾ ਤੁਹਾਨੂੰ ਪਤਾ ਹੀ ਹੈ, ਤੁਹਾਡੀਆਂ ਵੀ ਜਨਾਨੀਆਂ ਕਰਦੀਆਂ ਹੀ ਘਰ, ਕੀ ਕਰਦੀਆਂ, ਤੜਫਦੀਆਂ, ਤੁਹਾਨੂੰ ਰੋਂਦੀਆਂ ਜਾਂਦੀਆਂ ਸਾਰੀਆਂ ਵੀ ਕੀ ਕਰਨਾ। ਹੋਰ ਵੋਟਾਂ ਪਾਓ ਭਾਜਪਾ ਨੂੰ ਤੇ ਹੋਰ ਦਵੋ।
ਕੀ ਮਹਿੰਗੀ ਹੋਈ ਹੈ?
ਫਰਕ ਤਾਂ ਪਿਆ ਸਰ।
ਕੀ ਕੀ ਨੋਟਿਸ ਕੀਤਾ, ਕੀ ਕੀ ਚੀਜ਼ਾਂ 'ਚ ਫਰਕ ਪਿਆ?
ਜਿਹੜੀ ਸਰ ਸੀਜ਼ਨ ਦੇ ਮਤਲਬ ਖਾਦ ਵਗੈਰਾ ਵਾਲੇ ਸਬਜ਼ੀਆਂ ਹੈਗੀਆਂ, ਉਹ ਮਹਿੰਗੀਆਂ ਹੋਈਆਂ, ਸੀਜ਼ਨਲ ਸਬਜ਼ੀ ਠੀਕ ਆ।
ਡੇਲੀ ਨੀਡਸ ਜਿੱਦਾਂ ਪਿਆਜ਼ ਵਗੈਰਾ ਵੀ ਮੈਂ ਨੋਟਿਸ ਕੀਤੇ ਮਹਿੰਗੇ ਹੋਏ ਨੇ।
ਹਾਂਜੀ ਹਾਂਜੀ, ਫਰਕ ਤਾਂ ਪਿਆ।
ਕੀ ਭਾਅ ਪਹਿਲਾਂ ਲਿਜਾਂਦੇ ਸੀ, ਹੁਣ ਕੀ ਰੇਟ ਨੇ?
ਹੁਣ ਵੀ ਆ 100 ਰੁਪਏ ਦੇ 4 ਕਿਲੋ, 3 ਕਿਲੋ ਮਿਲਦੇ ਆ, ਪਹਿਲਾਂ 5 ਕਿਲੋ ਵੀ ਆ ਜਾਂਦੇ ਸੀ।
ਇੱਕ ਲੇਡੀਜ਼ ਵਾਸਤੇ ਬਹੁਤ ਔਖਾ ਹੁੰਦਾ ਜਦੋਂ ਸਬਜ਼ੀ ਮਹਿੰਗੀ ਹੋ ਜਾਂਦੀ, ਘਰ ਦੀ ਰਸੋਈ ਨੂੰ ਚਲਾਉਣਾ, ਕਿਸ ਤਰ੍ਹਾਂ ਮੈਨੇਜ ਕਰ ਰਹੇ ਹੋ? ਘੱਟ ਲਿਜਾ ਰਹੇ ਹੋ, ਕੀ ਕਰ ਰਹੇ ਹੋ?
ਨਹੀਂ, ਘੱਟ ਤਾਂ ਨਹੀਂ ਲਿਜਾ ਰਹੇ, ਥੋੜਾ ਔਖਾ, ਹਾਂ, ਬਜਟ ਥੋੜਾ ਹਿੱਲ ਰਿਹਾ ਬਾਕੀ।
ਲਿਜਾਣੀ ਪੈਂਦੀ।
ਵੇਖਣੇ ਉਹ ਹੁਣ ਮਹਿੰਗਾਈ ਦੇ ਹਿਸਾਬ ਨਾਲ ਵਾਧੇ ਪਏ, ਗਰਮੀ ਬੜੀ ਆ।
ਫਿਰ ਵੀ ਦੇਖਿਆ ਹੋਣਾ ਮਹਿੰਗਾਈ ਵਧੀ, ਕੁਝ ਦਿਨ ਪਹਿਲਾਂ ਜਿਹੜੀ ਸਬਜ਼ੀ ਲੈ ਜਾਂਦੀ ਉਹਨਾਂ 'ਚ ਨੋਟਿਸ ਕੀਤਾ ਕੀ ਕੀ ਮਹਿੰਗਾ ਹੋਇਆ?
ਮਹਿੰਗਾ ਇਹੋ ਹੀ ਹੈ, ਕਰੇਲੇ ਹੋ ਗਏ ਆ, ਪਿਆਜ਼ ਹੋ ਗਏ ਆ, ਬਾਕੀ ਟਮਾਟਰ ਅੱਗੇ ਨਾਲੋਂ ਸਸਤੇ ਹੋ ਗਏ ਆ।
ਹਰੀ ਸਬਜ਼ੀ ਮਹਿੰਗੀ ਹੋਈ ਹੈ?
ਹਰੀ ਸਬਜ਼ੀ ਮਹਿੰਗੀ ਹੋ ਗਈ ਆ, ਹਾਂਜੀ।
ਆਮ ਬੰਦਾ ਕਿੱਦਾਂ ਰਸੋਈ ਚਲਾ ਰਿਹਾ ਫਿਰ, ਕਿਉਂਕਿ ਸਬਜ਼ੀ ਤਾਂ ਖਾਣੀ ਹੈ?
ਸਬਜ਼ੀ ਤਾਂ ਖਾਣੀ ਆ, ਹੁਣ ਦਾਲ ਉਦੋਂ ਮਹਿੰਗੀ ਆ ਤੇ ਹੁਣ ਗਰੀਬ ਬੰਦੇ ਨੂੰ ਖਾਣੀ ਆ, ਥੋੜੀ ਜਿਹੀ ਹਿਸਾਬ ਨਾਲ ਖਾ ਲੂਗਾ।
ਘੱਟ ਲਿਜਾ ਰਹੇ ਹੋ?
ਹਾਂ, ਘੱਟ।
ਇਹ ਕੀ ਗਰਮੀ ਕਾਰਨ ਮੰਨਦੇ ਕਿ ਕੀ?
ਨਹੀਂ, ਗਰਮੀ ਕਰਕੇ ਪਿੱਛੋਂ ਹੀ ਨਹੀਂ ਆ ਰਹੀ, ਯਾਨੀ ਕਿ ਸਹੀ ਨੇ ਗਰਮੀ ਨਾਲ ਸਬਜ਼ੀ ਸੜੀ
ਜਿਹੜੀ ਲੋਕਲ ਸਬਜ਼ੀ ਹੁੰਦੀ ਹੈ ਆਪਣੇ ਪੰਜਾਬ ਦੀ, ਉਹ ਵੀ ਪ੍ਰਭਾਵਿਤ ਆ?
ਨਹੀਂ, ਉਹਦੇ ਪ੍ਰਭਾਵ ਵੀ ਇੱਥੇ ਤੇ ਆਪਣੀ ਤੇ ਇੱਥੋਂ ਸੁਲਤਾਨਪੁਰ ਏਰੀਏ ਦੀ ਆਉਂਦੀ ਸਬਜ਼ੀ ਏ।
ਪਰ ਗਰਮੀ ਕਰਕੇ?
ਤੇ ਗਰਮੀ ਕਰਕੇ ਤੇ ਹੈ ਹੀ ਹਰ ਸੇ ਰੇਟ ਵਧਣ ਡਿਆ।
ਦੇ ਰੇਟ ਖਾਸ ਕਰਕੇ ਜਿਹੜੇ ਪਿਆਜ਼ ਆ ਬਹੁਤ ਜ਼ਰੂਰੀ ਚੀਜ਼ ਹੈ, ਕੀ ਇਹ ਵੀ ਮਹਿੰਗਾ ਹੋਇਆ? ਕੀ ਜਾਣਕਾਰੀ ਹੈ, ਪਿਆਜ਼ ਕਿੱਥੋਂ ਆ ਰਿਹਾ ਔਰ ਕਿੱਦਾਂ ਵਿਕ ਰਿਹਾ?
ਪਿਆਜ਼ ਦੇਖੋ ਜੀ, ਨਾਸਿਕ 'ਚ ਬਹੁਤ ਮਹਿੰਗਾ ਵਾ, ਨਾਸਿਕ 'ਚ ਮਹਿੰਗਾ ਹੈ। ਤਾਂ ਹੁਣ ਆ ਜਿਹੜਾ ਵਾ ਆਪਣਾ ਆ ਰਿਹਾ ਵਾ ਰਾਜਸਥਾਨ ਦਾ ਪਿਆਜ਼, ਇਹਦੇ ਕਰਕੇ ਥੋੜ੍ਹਾ ਜਿਹਾ ਰੇਟ ਸਹੀ ਆ। ਜੇ ਇਹ ਨਾ ਆਵੇ ਤਾਂ 50-60 ਰੁਪਏ ਕਿਲੋ ਪਿਆਜ਼ ਹੋ ਜਾਵੇ। ਇਹਦੇ ਕਰਕੇ ਰੇਟ ਸਹੀ ਆ, ਰਾਜਸਥਾਨ ਕਰਕੇ। ਤੇ ਅੱਗੇ ਪਹਿਲੇ 4 ਕਿਲੋ ਸੀਗਾ।
ਪਹਿਲਾਂ ਕੀ ਰੇਟ ਸੀਗਾ? ਕਿੰਨਾ, 4 ਕਿਲੋ?
100 ਰੁਪਏ ਦਾ 4 ਕਿਲੋ ਸੀਗਾ। ਹੁਣ ਜਿਹੜਾ ਵਾ 3 ਕਿਲੋ 100 ਦਾ ਵੇਚਦੇ, 2.5 ਕਿਲੋ ਆ, 3 ਕਿਲੋ ਆ 100 ਦਾ ਵੇਚਦੇ।
ਕੁਆਲਿਟੀ ਠੀਕ ਆ ਰਹੀ ਹੈ?
ਕੁਆਲਿਟੀ ਜਿਹੜਾ ਨਾਸਿਕ ਦੀ ਸਭ ਤੋਂ ਵਧੀਆ ਕੁਆਲਿਟੀ ਹੈ।
ਤੇ ਲੋਕ ਘੱਟ ਲੈ ਰਹੇ ਫਿਰ ਅੱਗੇ ਨਾਲੋਂ?
ਨਹੀਂ, ਲੋਕ ਨਹੀਂ, ਸੇਲ 'ਚ ਤਾਂ ਸਗੋਂ ਹੋਰ ਸੇਲ ਵੱਧ ਗਈ ਹੈ ਸਾਡੀ।
ਸੇਲ 'ਚ ਫਰਕ ਪਿਆ?
ਹੁਣ ਸੇਲ 'ਚ ਹੁਣ ਲੋਕੀ ਖਾਂਦੇ, ਜਿਨ੍ਹਾਂ ਨੇ ਖਾਣਾ ਉਹਨਾਂ ਨੇ ਤਾਂ ਖਾਣਾ ਹੀ ਆ। ਹਲੇ ਇੱਥੇ ਤੱਕ ਰੇਟ ਤਾਂ ਠੀਕ ਆ, ਹੁਣ ਇਸ ਤੋਂ ਉੱਪਰ ਜਾਊਗਾ ਫਿਰ ਥੋੜ੍ਹਾ ਜਿਹਾ ਸੇਲ ਘਟ ਜਾਊਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।